ਬਲਦੇਵ ਕੌਰ। ਆਹੀ ਅਮਰਪੁਰਾ ਬਸਤੀ। ਆ ਪਾਣੀ ਦੀ ਸੀਵਰ ਦਾ ਮਾਮਲਾ ਜੀ। ਬਥੇਰੀ ਸਮੱਸਿਆ ਆ ਰਹੀ ਜੀ। ਇਹਨੂੰ ਹੋ ਗਏ 5-6 ਮਹੀਨੇ ਹੋ ਗਏ। ਅਸੀਂ ਬਥੇਰਾ ਕਹਿ ਰਹੇ ਟੈਲੀਫੋਨ ਕਰਕੇ ਵੀ ਜਾ ਵੜੇ ਤੇ ਉਹ ਵੀ ਜਾ ਵੜੇ ਅਸੀਂ, ਕੋਈ ਸੁਣਾਈ ਨਹੀਂ ਹੈਗੀ ਸਾਡੀ।
ਫਿਰ ਤਾਂ ਤੁਹਾਡੇ ਆਉਣ ਜਾਣ ਵਾਲਾ ਵੀ ਦੁਖੀ ਹੁੰਦਾ।
ਸਾਡੇ ਰਿਸ਼ਤੇਦਾਰ ਨਹੀਂ ਆ ਸਕਦੇ, ਕਿਹਨੂੰ ਦੇ ਦੀ ਚਾਹ ਪਾਣੀ ਨਹੀਂ ਪੀ ਸਕਦੇ ਅੰਦਰ ਬਹਿ ਕੇ ਅਸੀਂ ਤਾਂ, ਇੰਨੀ ਮੁਸ਼ਕ ਮਾਰਦੀ ਹੈ।
ਤੇ ਬੱਚੇ, ਬੁੱਢੇ ਬਜ਼ੁਰਗ ਬਿਮਾਰ ਵੀ ਹੋ ਜਾਂਦੇ।
ਹਾਂ, ਸਾਨੂੰ 3-5 ਮਹੀਨੇ ਪਿਆ ਰਿਹਾ ਸਾਡਾ ਬੰਦਾ। ਅਸੀਂ ਮੰਗ ਕਰਦੇ ਵੀ ਸਾਡਾ ਸੀਵਰ ਠੀਕ ਕਰੀ ਜਾਣ ਤੇ ਨਾਲੇ ਇਹਨਾਂ ਨੂੰ ਉੱਚਾ ਚੱਕਿਆ ਜਾਵੇ।
ਅਮਰਜੀਤ ਆ ਮੇਰਾ ਨਾਮ ਜੀ, ਅਮਰਪੁਰਾ ਬਸਤੀ। ਇਕੱਠੇ ਆਏ ਹੋਏ ਆ ਅਸੀਂ, ਪਾਣੀ ਮੰਨਿਓ ਬਹੁਤ ਦੁਖੀ ਆ। 5 ਮਹੀਨੇ ਹੋ ਗਏ ਪਾਣੀ ਡੁੱਲੀ ਜਾਂਦਾ, ਡੁੱਲੀ ਜਾਂਦਾ ਤੇ ਕਿਸੇ ਹਿਸਾਬ ਤੇ ਨਹੀਂ ਆਉਂਦਾ, ਨਾ ਸਾਡੀ ਐਮਸੀ ਗੱਲ ਸੁਣਦੇ ਆ। ਪਾਣੀ ਇਹ ਸੀਵਰਾਂ ਦਾ, ਸੀਵਰ ਦਾ ਪਾਣੀ ਬਾਹਰ ਨਿਕਲੀ ਜਾਂਦਾ, ਕਿਸੇ ਪਾਸੇ ਜਾ ਨਹੀਂ ਰਿਹਾ। ਅਸੀਂ ਕੱਪੜੇ ਟੰਗਦੇ ਆ ਤੇ ਸਲਵਾਰਾਂ ਹੱਥਾਂ 'ਚ ਫੜਦੇ ਆਂ ਕਰਕੇ ਤਾਂ ਤੇ ਫੇਰ ਅਸੀਂ ਲੰਘਦੇ ਆ ਕਿ ਗੰਦਗੀ ਵਾਲੇ ਪੈਰ ਸਾਡੇ ਅੰਦਰਾਂ ਜਾਂਦੇ ਆ, ਉਵੇਂ ਬਹਿ ਕੇ ਅਸੀਂ ਰੋਟੀ ਪਾਣੀ ਖਾਂਦੇ ਆ। ਹੈਂ, ਅਸੀਂ ਬਹੁਤ, ਐਮਸੀ ਸਾਡੀ ਗੱਲ ਨਹੀਂ ਸੁਣ ਰਹੇ। ਵੋਟਾਂ ਵੇਲੇ ਸਾਡੇ ਮੂਹਰੇ ਹੱਥ ਬੰਨ੍ਹਦੇ ਆ, ਅਸੀਂ ਵੋਟਾਂ ਪਾ ਚੁੱਕੇ, ਹੁਣ ਸਾਡੀ ਬਾਤ ਵੀ ਨਹੀਂ ਪੁੱਛਦੇ।
ਕਿੰਨੇ ਕੁ ਸਮੇਂ ਤੋਂ ਇਹ ਸਮੱਸਿਆ ਆ ਰਹੀ ਹੈ?
ਕਿੰਨੇ ਕੁ ਸਮੇਂ ਤੋਂ ਬੰਦ ਹੈ? ਇਹ ਬੰਦ ਨੂੰ 5 ਮਹੀਨਿਆਂ ਵਾਂਗੂ ਹੋ ਚੱਲਿਆ, ਕਦੇ ਬੰਦ ਹੋ ਗਿਆ, ਫੇਰ ਲੱਗ ਗਿਆ, ਬੰਦ ਹੋ ਗਿਆ। ਅਸੀਂ ਰੇਤਾਂ ਦੀਆਂ ਖਾਲੀਆਂ ਬਣਾ ਬਣਾ ਕੇ ਵੀ ਹਟ ਗਏ ਵੀ ਅਸੀਂ ਕਰਗੇ ਤਾਂ ਕਰਗੇ ਵੀ ਕੀ, ਕਿੱਧਰ ਨੂੰ ਜਾਈਏ ਅਸੀਂ? ਹਾਂ, ਬਿਮਾਰ ਵੀ ਪਏ ਆ, ਹਸਪਤਾਲਾਂ ਦੇ ਵਿੱਚ ਪਏ ਆ, ਬਹੁਤ ਜ਼ਿਆਦਾ ਪਏ ਆ। ਇੱਕ ਇੱਕ ਘਰ ਦੇ ਦੋ ਦੋ ਬੰਦੇ ਆ, ਵੀ ਅਸੀਂ ਕਰਗੇ ਵੀ ਕੀ? ਸਮੈਲ ਬਹੁਤ ਗੰਦੀ ਆਉਂਦੀ ਆ, ਰੋਟੀ ਪਾਣੀ ਨਹੀਂ ਖਾ ਸਕਦੇ, ਇੱਕ ਟਾਈਮ ਖਾਂਦੇ ਆ। ਕਮੇਟੀ ਨੂੰ ਵੀ ਆਖਿਆ ਹੈਗਾ, ਕੋਈ ਸਾਡੀ ਗੱਲ ਸੁਣ ਨਹੀਂ ਰਿਹਾ, ਕੋਈ ਵੀ ਨਹੀਂ ਸੁਣਦਾ ਸਾਡੀ ਗੱਲ। ਹਾਂ, ਆਇਆ ਆਂਦੇ ਆ, ਬਹੁਤ ਜ਼ਿਆਦਾ ਆਖਿਆ ਉਹਨਾਂ ਨੂੰ, ਆਇਆ ਵੀ ਗਰੀਬ ਬਸਤੀ ਆ, ਇਹ ਸਾਡਾ ਕੀ ਕਰ ਲੈਣਗੇ, ਕੀ ਕਰ ਸਕਦੇ ਆ ਇਹ, ਠੀਕ ਹੈ ਨਾ? ਇਹ ਸਿਆਣੇ ਜਿਹੜੇ ਤਕੜੇ ਆ, ਉਹ ਤਾਂ ਹੱਲ ਕਰ ਲੈਂਦੇ ਆ। ਇਹ ਗਰੀਬ ਦੀ ਬਸਤੀ 'ਚ ਕੋਈ ਨਹੀਂ ਆਉਂਦਾ। ਜਦੋਂ ਵੋਟਾਂ ਲੈਣੀਆਂ ਉਦੋਂ ਪੈਰੀਂ ਡਿੱਗਦੇ ਆ।
ਜਦੋਂ ਤੁਹਾਡਾ ਕੋਈ ਰਿਸ਼ਤੇਦਾਰ ਆਉਂਦਾ, ਹਾਂ, ਉਹ ਵੀ ਸੋਚਦਾ ਹੋਊਗਾ ਇਹ।
ਹਾਂ, ਸੋਚਦੇ ਆ ਗੱਲ ਵੀ ਤੁਹਾਡੇ ਐਮਸੀ ਜਾਂ ਤੁਹਾਡੇ ਕਿੱਥੇ ਆ, ਪਰ ਸਾਡੇ ਕੋਈ ਨਹੀਂ ਆਉਂਦਾ ਹੈਗਾ। ਇਹ ਬਹੁਤ ਦੁਖੀ ਆ ਰੇ।
ਕੀ ਨਾਮ ਹੈ ਤੁਹਾਡਾ?
ਦਿਲਦਾਰ ਸਿੰਘ ਜੀ।
ਕਿਹੜਾ ਮਹੱਲਾ ਹੈ?
ਅਮਰਪੁਰਾ ਜੀ।
ਇਹ ਕੀ ਗੱਲ ਹੋਈ ਅੱਜ ਨਾਅਰੇਬਾਜ਼ੀ ਕੀਤੀ ਨਗਰ
ਇਹ ਸਰ ਅਸੀਂ ਨਗਰ ਨਿਗਮ ਨੂੰ ਕਹਿੰਦੇ ਦਰਖਾਸਤ ਦਿੰਦੇ ਜੀ, ਕੰਪਲੇਂਟਾਂ ਦੇ ਥੱਕ ਗਏ ਜੀ, ਕੋਈ ਨਹੀਂ ਆਉਂਦਾ। ਸੀਵਰ ਬਹੁਤ ਹੀ ਸਾਡਾ ਬੁਰਾ ਹਾਲ ਆ ਜੀ, ਘਰਾਂ ਦੇ ਵਿੱਚ ਗੰਦਾ ਪਾਣੀ ਹੈ ਜੀ, ਕੋਈ ਰਿਸ਼ਤੇਦਾਰ ਆਉਂਦਾ ਸਾਡਾ ਤਾਂ ਪਰੇਸ਼ਾਨ ਹੁੰਦਾ ਜੀ, ਦੂਰ ਦੂਰ ਖੜਾਉਣਾ ਪੈਂਦਾ ਸਾਰਿਆਂ ਨੂੰ, ਇੱਕ ਘਰ ਦਾ ਵੀ ਆਉਂਦਾ ਨਹੀਂ।
ਤੇ ਫਿਰ ਵਿੱਚ ਦੀ ਕਿਵੇਂ ਲੰਘ ਕੇ ਜਾਂਦੇ ਹੋ?
ਵਿੱਚ ਦੀ ਲੰਘ ਕੇ ਨੇ ਗੰਦੇ ਪਾਣੀ ਉਹ ਇੱਕ ਘਰੇ ਵੜਨਾ ਪੈਂਦਾ ਵਿੱਚ, ਨਾ ਇੰਨਾ ਪਾਣੀ ਹੈ ਜੀ, ਵਾਟਰ ਵਰਕਸ ਦੀ ਸਪਲਾਈ ਹੈ, ਨਾ ਇਹਦੀ ਸੀਵਰ ਦੀ ਹੈ ਜੀ।
ਫਿਰ ਤਾਂ ਇਹ ਪੈਰ ਪੂਰ ਵੀ ਖਰਾਬ ਹੋ ਜਾਂਦੇ ਹੋਣਗੇ।
ਹੋਰ ਜੀ, ਬਹੁਤ ਬਹੁਤ ਜ਼ਿਆਦਾ ਜੀ ਗੰਦਾ ਪਾਣੀ ਹੈ ਸੀਵਰ ਤੋਂ ਅਸੀਂ ਆਪਦੇ ਐਮਸੀ ਨੂੰ ਬਹੁਤ ਜੀ ਦਰਖਾਸਤਾਂ ਦਿੱਤੀਆਂ ਤੇ ਪਰ ਨਹੀਂ ਐਮਸੀ ਸੁਣਵਾਈ ਕਰ ਰਿਹਾ ਜੀ।
ਐਮਸੀ ਕੋਲੇ ਗਏ ਸੀ?
ਕੀ ਮੰਗ ਕਰਦੇ ਹੋ?
ਮੰਗ ਜੀ ਸੀਵਰ ਦੀ ਕਰਦੇ ਸੀ।
ਕਿਸ ਤਰ੍ਹਾਂ?
ਹਾਂ, ਸੀਵਰ ਦੀ ਆਹੀ ਵੀ ਸਾਡਾ ਸੀਵਰ ਸਫਾਈ ਹੋਈ, ਇਹਦੀ ਕੋਈ ਮਹੀਨੇ ਚ ਇੱਕ ਅੱਧੀ ਵਾਰ ਆਉਣ ਗੱਡੀ ਜੀ ਨੂੰ ਚੈੱਕ ਕਰਕੇ ਜਾਵੇ, ਕੋਈ ਨਹੀਂ ਆਉਂਦਾ ਜੀ ਇੱਥੇ।